ਜਾਂ ਫਿਰ ਬਾਦਲ ਗਰੁੱਪ ਮੰਨਿਆ ਜਾਂਦਾ ਹੈ। ਕਹਿੰਦੇ ਦੋਨਾਂ ਨੂੰ ਇੱਕ ਕਰਕੇ ਜੀਤ ਮਹਿੰਦਰ ਇਕੱਠਾ ਹੋ ਗਿਆ।
ਜੇ ਇਹ ਮਿਲੇ ਹੁੰਦੇ ਤਾਂ ਉਹਨਾਂ ਦੀ ਕਿਤੇ ਗੱਲ ਬਣਨੀ ਨਹੀਂ ਸੀ। ਉਹਨਾਂ ਨੇ ਆਪਦੀ ਗੱਲ ਬਣਾਉਣ ਵਾਸਤੇ ਇਹ ਤਰੇੜ ਤੇ ਜਿਹੜਾ ਦ- ਵਿੱਥ ਰੱਖੀ, ਉਹ ਉਹਨਾਂ ਮਿਸਯੂਜ਼ ਕੀਤਾ ਉਹਨੂੰ ਔਰ ਭੰਡੀ ਪ੍ਰਚਾਰ ਕਰਕੇ ਕਿਸੇ ਦੇ ਖਿਲਾਫ, ਉਹਨਾਂ ਦੇ ਖਿਲਾਫ, ਸਾਡੇ ਖਿਲਾਫ, ਜਿਵੇਂ ਉਹਨਾਂ ਨੂੰ ਸੂਟ ਕਰਦਾ ਸੀ ਕਰਕੇ, ਔਰ ਅੱਜ ਉਹ ਐਮਐਲਏ ਵੀ ਬਣ ਗਏ ਤੇ ਮੰਤਰੀ ਵੀ ਬਣ ਗਏ ਤੇ ਉਹਦਾ ਸੁੱਖ ਭੋਗ ਰਹੇ।
ਪੰਦਰਾਂ ਸਾਲ ਹੋ ਗਏ ਇੱਥੋਂ ਦੇ ਸਾਬਕਾ ਮੁੱਖ ਮੰਤਰੀ ਵੀ ਰਹੇ, ਉਸ ਤੋਂ ਬਾਅਦ ਹੁਣ ਦੋ ਢਾਈ ਸਾਲਾਂ ਤੋਂ ਮੰਤਰੀ ਇੱਥੋਂ ਦੇ ਖੁੱਡੀਆਂ ਤੋਂ ਵੀ ਹੈ। ਕੀ ਲੱਗਦਾ ਹੈ, ਇਸ ਤੋਂ ਬਾਅਦ ਜੇ ਕਾਂਗਰਸ ਸਰਕਾਰ ਬਣਦੀ ਹੈ ਤਾਂ ਜਗਪਾਲ ਸਿੰਘ ਅਬੁਲਖੁਰਾਣਾ ਦਾ ਵਿੱਚ ਹਿੱਸੇਦਾਰੀ ਹੋਊ? ਬਟ ਕਿੱਥੇ ਹੈ ਹਜੇ ਤੱਕ?
ਅਸੀਂ ਜਿਹੜੀਆਂ ਗੱਲਾਂ ਕੀਤੀਆਂ ਨੇ ਗਰੰਟੀਆਂ, ਜ਼ਮਾਨਾ ਬਦਲ ਚੁੱਕਿਆ ਹੈ। ਉਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕੇਜਰੀਵਾਲ ਸਾਹਿਬ ਦਾ ਇੱਕ ਹੀ ਨਿਸ਼ਾਨਾ ਸੀਗਾ ਵੀ ਉਹਨਾਂ ਨੂੰ ਤਾਂ ਸੀਗਾ ਪ੍ਰਧਾਨ ਮੰਤਰੀ ਬਣਨਾ।
ਤੀਰ ਮਾਰਦੇ ਨਜ਼ਰ ਆਏ, ਕਦੇ ਮੂੰਹ ਧੋਂਦੇ ਨਜ਼ਰ ਆਏ। ਲੋਕ ਸਭਾ ਚੋਣ ਨੂੰ ਲੈ ਕੇ ਹਰ ਪਾਸੇ ਸਿਆਸਤ ਹੈ ਜਿਹੜੀ ਗਰਮਾਈ ਹੋਈ ਹੈ ਤੇ ਅੱਜ ਲੋਕ ਸਭਾ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਲੰਬੀ ਤੋਂ ਕਾਂਗਰਸ ਦੇ ਹਲਕਾ ਇੰਚਾਰਜ ਜਗਪਾਲ ਸਿੰਘ ਅਬੁਲਖੁਰਾਣਾ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਿੱਖੇ ਸਾਲਾਂ- ਤਿੱਖੇ ਸਵਾਲਾਂ ਦੇ ਜਵਾਬ ਤੁਹਾਡੇ ਕੋਲ ਲੈਣੇ।
ਜ਼ਰੂਰ ਲਓ।
ਸਰ, ਅੱਜ ਲਗਾਤਾਰ ਤੁਸੀਂ ਆਪਦਾ ਚੁਣਾਵ ਲੜਿਆ ਵੀਹ ਸੌ ਬਾਈ ਦੇ ਵਿੱਚ, ਤਾਂ ਉੱਥੇ ਜਿਹੜੀ ਕਾਂਗਰਸ ਸੀ ਤੇ ਜੀਤ ਮਹਿੰਦਰ ਦੀ, ਜੀਤ ਮਹਿੰਦਰ ਤਾਂ ਹੁਣ ਆਏ ਨੇ, ਤਾਂ ਕੀ ਲੱਗਦਾ ਹੈ, ਉਸ ਨਾਲੋਂ ਜਿਹੜੀ ਕਾਂਗਰਸ ਹੈ ਲੰਬੀ ਦੇ ਵਿੱਚੋਂ ਲੀਡ ਲੈ ਪਾਊਗੀ?
ਦੋ ਸੌ ਪਰਸੈਂਟ ਲੀਡ ਲਵਾਂਗੇ। ਉਹ ਹਾਲਾਤ ਬੜੇ ਜਦੋਂ ਦੋ ਹਜ਼ਾਰ ਦੋ ਸੌ ਵੀਹ ਚ ਹੋਏ, ਬਾਈ ਦੇ ਇਲੈਕਸ਼ਨ ਹੋਏ ਨੇ ਜਿਹੜੇ, ਉਸ ਦੇ ਵਿੱਚ ਕੀ ਸੀਗਾ ਕਿ ਹਾਲਾਤ ਕੁਝ ਐਸੇ ਬਣ ਗਏ ਸੀਗੇ ਔਰ ਸਾਨੂੰ ਹਾਲਾਤਾਂ ਦਾ ਵੀ ਪਤਾ ਸੀ, ਪਰ ਲੀਡਰ ਉਹ ਹੋਇਆ ਕਰਦੇ ਨੇ ਜਿਹੜੇ ਆਪਦੇ ਲੋਕਾਂ ਨਾਲ, ਆਪਦੇ ਵਰਕਰਾਂ ਨਾਲ ਖੜਦੇ ਨੇ ਔਰ ਮੌਕਾ ਪ੍ਰਸਤ ਨਹੀਂ ਹੁੰਦੇ।
ਜੀ ਹੂੰ ਹੂੰ
ਔਰ ਜਦੋਂ ਮੈਂ ਉਸ ਇਲੈਕਸ਼ਨ ਦੇ ਵਿੱਚ ਵੜਿਆ ਸੀ ਔਰ ਪਾਰਟੀ ਤੋਂ ਟਿਕਟ ਲਈ ਸੀ, ਮੈਨੂੰ ਪਤਾ ਸੀ ਕੀ ਹਾਲਾਤ ਨੇ, ਪਰ ਮੇਰੀ ਸਭ ਤੋਂ ਪਹਿਲੀ ਜਿਹੜੀ ਸੋਚ ਸੀ ਉਹ ਇਹ ਸੀ ਵੀ ਮੈਂ ਆਪਦਾ ਵਰਕਰ ਬਚਾ ਕੇ ਰੱਖਣਾ ਹੈ ਔਰ ਆਪਦੇ ਵਰਕਰ ਦੇ ਨਾਲ ਖੜਨਾ ਹੈ।
ਹੂੰ
ਤਾਂ ਉਹਨਾਂ ਹਾਲਾਤਾਂ ਦਾ ਕੋਈ ਕਿਸੇ ਨੂੰ ਭੁਲੇਖਾ ਨਹੀਂ ਸੀਗਾ, ਸਾਰਿਆਂ ਨੂੰ ਪਤਾ ਸੀ ਵੀ ਕੀ ਹਾਲਾਤ ਬਣੇ ਹੋਏ ਨੇ। ਲੋਕਾਂ ਦੀ ਨਾਰਾਜ਼ਗੀ ਸੀ ਪਾਰਟੀਆਂ ਨਾਲ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਔਰ ਕੇਜਰੀਵਾਲ ਜੀ ਨੇ ਇੰਨਾ ਕੁਝ ਪ੍ਰੋਮਿਸ ਕਰਤਾ ਸੀਗਾ ਕਿ ਉਹਨੇ ਮਤਲਬ ਕੋਈ ਗੱਲ ਛੱਡੀ ਨਹੀਂ ਜਿਹੜੀ ਉਹਨੇ ਹਾਂ ਨਹੀਂ ਕਹੀ, ਕਿਉਂਕਿ ਉਹਦਾ ਝੂਠ ਦਾ ਪਲੰਦਾ ਸੀ, ਉਹਦੀ ਪੰਜਾਬ ਦੇ ਖਜ਼ਾਨੇ ਤੇ ਅੱਖ ਸੀ ਔਰ ਉਹਨੇ ਹਾਂ ਹਾਂ ਕਰਕੇ ਸਾਰਿਆਂ ਨੂੰ ਗੁ- ਗੁੰਮਰਾਹ ਕਰ ਲਿਆ ਔਰ ਗੁੰਮਰਾਹ ਕਰਕੇ ਸਾਡੇ ਭੋਲੇ ਭਾਲੇ ਪੰਜਾਬੀ ਲੋਕ ਨੇ ਔਰ ਉਹਨਾਂ ਨੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ। ਔਰ ਮੈਂ ਸਮਝਦਾ ਬਈ ਉਸ ਟਾਈਮ ਜਿਹੜਾ ਸਾਡਾ ਵਰਕਰ ਹੈ, ਸਾਡਾ ਕਾਡਰ ਹੈ, ਜਿਹੜਾ ਸਾਡਾ ਬੂਥਾਂ ਤੇ ਬੈਠਣ ਵਾਲਾ ਕਾਡਰ ਹੈ, ਉਹ ਡਟ ਕੇ ਖੜਾ।
ਅਸੀਂ ਆਪਦੀ ਨੀਂਹ ਨਹੀਂ ਹਿੱਲਣ ਦਿੱਤੀ, ਅਸੀਂ ਆਪਦੀ ਜਿਹੜੀ ਹੋਂਦ ਹੈ ਉਹਨੂੰ ਬਰਕਰਾਰ ਰੱਖਿਆ। ਤੇ ਇਸ ਇਲੈਕਸ਼ਨ ਦੇ ਵਿੱਚ ਮੈਂ ਉਦੋਂ ਵੀ ਇਹ ਪਾਰਟੀ ਹਾਈ ਕਮਾਂਡ ਨੂੰ ਕਹਿ ਕੇ ਆਇਆ ਸੀ ਬਈ ਦੋ ਹਜ਼ਾਰ ਜਿਹੜਾ ਇਲੈਕਸ਼ਨ ਹੈ ਬਾਈ ਦਾ, ਉਹਦੇ ਵਿੱਚ ਜੋ ਹਾਲਾਤ ਨੇ ਉਹ ਦੋ ਹਜ਼ਾਰ ਚੌਵੀ 'ਚ ਤੁਹਾਨੂੰ ਰਿਜ਼ਲਟ ਦੇਵਾਂਗੇ ਔਰ ਪਾ- ਪਾਰਟੀ ਨੂੰ ਐਨ ਮਜ਼ਬੂਤ ਕਰਕੇ ਪਹਿਲੇ ਨੰਬਰ ਤੇ ਲੈ ਕੇ ਕੱਢਾਂਗੇ।
ਸਰ, ਵੀਹ ਤੋਂ ਵੀਹ ਸੌ ਬਾਈ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਸੀ, ਜਦੋਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਦੋਂ ਵਿੱਚ ਹਲਕਾ ਇੰਚਾਰਜ ਗੁਰਮੀਤ ਸਿੰਘ ਖੁੱਡੀਆਂ ਰਹੇ, ਜਿਹੜੇ ਇੱਥੋਂ ਤੋਂ ਹੁਣ ਮੰਤਰੀ ਵੀ ਨੇ। ਪਰ ਉਹ ਤਾਂ ਉਸ ਟਾਈਮ ਮਲਾਈ ਖਾ ਕੇ ਪੰਜ ਸਾਲਾਂ ਦੀ ਉਹ ਤਾਂ ਚਲੇ ਗਏ ਸੀ। ਫਿਰ ਉਸ ਤੋਂ ਬਾਅਦ ਪਾਰਟੀ ਡਾਮਾਡੋਲ ਸੀ ਇੱਧਰਲੇ ਏਰੀਏ ਦੇ ਵਿੱਚ।
ਬਿਲਕੁਲ, ਪਾਰਟੀ ਡਾਮਾਡੋਲ ਸੀ ਔਰ ਉਸ ਵੇਲੇ ਲੋੜ ਸੀ ਪਾਰਟੀ ਨੂੰ ਬਈ ਕੋਈ ਨਾ ਕੋਈ ਉਹਦਾ ਵਰਕਰਾਂ ਨੂੰ ਲੋੜ ਸੀ ਕਿ ਕੋਈ ਨਾ ਕੋਈ ਪਾਰਟੀ ਦਾ ਜਿਹੜਾ ਲੀਡਰ ਹੈ ਸਾਡਾ ਹੱਥ ਫੜੇ ਔਰ ਅੱਗੇ ਆਵੇ। ਔਰ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਇਹ ਗੱਲ ਦੱਸੀ ਹੈ ਕਿ ਮੇਰੇ ਪਿਤਾ ਸਰਦਾਰ ਗੁਰਨਾਮ ਸਿੰਘ ਅਬੁਲਖੁਰਾਣਾ ਨੇ ਸਾਰੀ ਜ਼ਿੰਦਗੀ ਆਪਦੀ ਲੰਬੀ ਹਲਕੇ ਦੇ ਵਿੱਚ ਲਾਈ ਹੈ ਔਰ ਮੰਤਰੀ ਵੀ ਰਹੇ ਨੇ ਇੱਥੋਂ। ਜਦੋਂ ਮੰਤਰੀ ਰਹੇ ਨੇ, ਲੋਕਾਂ ਦੇ ਕੰਮ ਵੀ ਕੀਤੇ ਨੇ, ਇਲਾਕੇ ਦੇ ਕੰਮ ਵੀ ਕੀਤੇ ਨੇ, ਬਹੁਤ ਕੰਮ ਕੀਤਾ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਉਹਨਾਂ ਦਾ ਅੱਜ ਵੀ ਨਾਂ ਜੀਵਤ ਹੈ ਇਲਾਕੇ ਦੇ ਵਿੱਚ, ਔਰ ਇਸ ਕਰਕੇ ਕਿ ਉਹਨਾਂ ਨੇ ਚੰਗਿਆਈ ਕੀਤੀ ਸੀ।
ਹੂੰ ਬਿਲਕੁਲ।
ਚੰਗਿਆਈ ਕਿਤੇ ਮਰਦੀ ਨਹੀਂ। ਔਰ ਅੱਜ ਉਸ ਚੰਗਿਆਈ ਦਾ ਜਿਹੜਾ ਸਾਨੂੰ ਫਾਇਦਾ ਮਿਲਣਾ ਹੈ। ਪਿਛਲੇ ਇਲੈਕਸ਼ਨ ਦੇ ਵਿੱਚ ਵੀ ਮੈਨੂੰ ਲੋਕ- ਮੈਨੂੰ ਕਿਤੇ ਕਿਸੇ ਨੇ ਇਹ ਨਹੀਂ ਕਿਹਾ ਸੀ ਸਾਨੂੰ ਇੱਕ ਵੀ ਲਫ਼ਜ਼ ਕਿਤੇ ਵੀ ਤੁਹਾਡੇ 'ਚ ਕੋਈ ਕਮੀ ਹੈ। ਉਹਨਾਂ ਨੇ ਕਿਹਾ, ਕਾਕਾ, ਹਾਲਾਤ ਹੀ ਐਸੇ ਬਣ ਗਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਨੁਕਸਾਨ ਹੋਣਾ ਹੋਣਾ, ਪਰ ਗਾਂਹ ਨੂੰ ਤਕੜਾ ਹੋ ਕੇ ਲੜ ਤੇ ਅਸੀਂ ਤੇਰੇ ਨਾਲ।
ਸਰ, ਉਸ ਚੁਣਾਵ ਦੇ ਵਿੱਚ ਇਹ ਵੀ ਗੱਲਾਂ ਉਡਾਈਆਂ ਜਾਂਦੀਆਂ ਸੀ ਕਿ ਜਗਪਾਲ ਤਾਂ ਦਿੱਲੀ ਰਹਿੰਦਾ ਹੈ, ਉਹ ਆਪਦੇ ਪਿੰਡ ਬਹੁਤ ਘੱਟ ਆਉਂਦਾ।
ਦੇਖੋ, ਜਦੋਂ ਵਿਰੋਧੀਆਂ ਕੋਲੇ ਕੋਈ ਗੱਲ ਕਹਿਣ ਨੂੰ ਨਹੀਂ ਨਾ ਹੁੰਦੀ, ਆਮ ਜਿਹੜੇ ਲੀਡਰ ਨੇ ਉਹਨਾਂ ਤੇ ਐਲੀਗੇਸ਼ਨ ਕੀ ਲੱਗਦੇ ਨੇ?
ਹੂੰ
ਬਈ ਅੱਜ ਕੱਲ ਲੀਡਰਾਂ ਦੇ ਕਰਪਸ਼ਨ ਦੇ ਐਲੀਗੇਸ਼ਨ ਲੱਗਦੇ ਨੇ, ਲੀਡਰਾਂ ਦੇ ਧੱਕੇ ਦੇ ਐਲੀਗੇਸ਼ਨ ਲੱਗਦੇ ਨੇ, ਲੀਡਰਾਂ ਦੇ ਐਲੀਗੇਸ਼ਨ ਲੱਗਦੇ ਨੇ ਕਬਜ਼ੇ ਕਰਾਤੇ ਜੀ, ਫਲਾਨਾ ਕਰਾਤਾ ਜੀ। ਜਦੋਂ ਕਿਸੇ ਦੇ ਖਿਲਾਫ ਕੋਈ ਅਜਿਹਾ ਐਲੀਗੇਸ਼ਨ ਨਹੀਂ ਮਿਲਦਾ ਤਾਂ ਫਿਰ ਉਹਨਾਂ ਨੂੰ ਸਿਰਫ ਇੱਕ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਬੰਦੇ ਨੂੰ ਜੇ ਤੁਸੀਂ ਨਿੰਦਣਾ ਹੈ ਜਾਂ ਕਿਸੇ ਬੰਦੇ ਨੂੰ ਤੁਸੀਂ ਕੁਝ ਕਹਿਣਾ ਹੈ ਤਾਂ ਉਹਦੇ ਵਾਸਤੇ ਕੀ ਹੈ, ਉਹਨੂੰ ਕੋਈ ਨਾ ਕੋਈ ਉਹਦੇ ਤੇ ਐਲੀਗੇਸ਼ਨ ਲਾਉਣ ਦੀ। ਤੇ ਸਾਡੇ ਤੇ ਕੋਈ ਐਲੀਗੇਸ਼ਨ ਲੱਗ ਨਹੀਂ ਸਕਦਾ ਤਾਂ ਉਹਨਾਂ ਕੋਲ ਇੱਕ ਗੱਲ ਰਹਿ ਜਾਂਦੀ ਹੈ ਜੀ, ਉਹ ਰਹਿੰਦੇ ਨਹੀਂ ਇੱਥੇ ਜੀ, ਉਹ ਰਹਿੰਦੇ ਨਹੀਂ, ਬਾਕੀ ਸਭ ਠੀਕ ਹੈ ਜੀ, ਪਰ ਉਹ ਹੁੰਦੇ ਨਹੀਂ ਇੱਥੇ, ਇਹ ਕਹਿੰਦੇ ਨੇ ਲੋਕ।
ਹੂੰ।
ਔਰ ਮੈਂ ਇਹ ਗੱਲ ਵੀ ਬੜੀ ਸਪਸ਼ਟ ਕਰਨਾ ਚਾਹੁੰਦਾ ਅੱਜ ਤੁਹਾਡੇ ਮਾ- ਮਾਧਿਅਮ ਰਾਹੀਂ ਲੋਕਾਂ ਦੇ ਵਿੱਚ ਕਿ ਇਹ ਜਿਹੜਾ ਭੰਡੀ ਪ੍ਰਚਾਰ ਹੈ ਇੱਕ ਤਰੀਕੇ ਦਾ, ਇਹ ਪ੍ਰਚਾਰ ਇਸ ਕਰਕੇ ਕੀਤਾ ਜਾਂਦਾ ਹੈ ਬਈ ਹੋਰ ਸਾਡੇ ਤੇ ਕੋਈ ਗੱਲ ਲੱਗ ਨਹੀਂ ਢੁਕਦੀ ਨਹੀਂ। ਔਰ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਇਸ ਤਰੀਕੇ ਨਾਲ ਪਾਸੇ ਰੱਖੋ ਬਈ ਲੋਕਾਂ 'ਚ ਪ੍ਰਚਾਰ ਕਰਕੇ ਰੱਖੋ ਬਈ ਯਾਰ ਉਹ ਤਾਂ ਮਿਲਦੇ ਨਹੀਂ। ਮੈਨੂੰ ਤੁਸੀਂ ਦੱਸੋ ਵੀ ਚੌਵੀ ਘੰਟੇ ਮੇਰਾ ਟੈਲੀਫੋਨ ਚੱਲਦਾ ਹੈ। ਮੈਨੂੰ ਕਿਤੇ ਤੁਸੀਂ ਇਲਾਕੇ ਦੇ ਵਿੱਚ ਫਿਰਦੇ ਰਹੇ ਹੋ, ਤੁਸੀਂ ਪਿੰਡਾਂ ਪਿੰਡੀ ਜਾਂਦੇ ਹੋ, ਕਿਤੇ ਤੁਹਾਨੂੰ ਕਿਸੇ ਨੇ ਇਹ ਗੱਲ ਕਹੀ ਹੈ ਵੀ ਜਗਪਾਲ ਸਿੰਘ ਨੇ ਟੈਲੀਫੋਨ ਕੀਤਾ ਤੇ ਉਹਨੇ ਚੱਕਿਆ ਨਹੀਂ?
ਹੂੰ।
ਇਹ ਸਾਡੀ ਸ਼ੁਰੂ ਤੋਂ ਆਦਤ ਹੈ। ਕੰਮ ਹੁੰਦਾ, ਸਾਨੂੰ ਵੀ ਇਹ ਪਤਾ ਵੀ ਜਦੋਂ ਉਹਨੂੰ ਕੰਮ ਪੈਣਾ ਤਾਂ ਉਹਨੇ ਉਦੋਂ ਹੀ ਟੈਲੀਫੋਨ ਕਰਨਾ ਹੈ। ਜੇ ਮੁਸ਼ਕਲ 'ਚ ਹੈ ਬੰਦਾ ਤਾਂ ਉਹਦੀ ਉਦੋਂ ਹੀ ਸੁਣੀ ਜਾਣੀ ਚਾਹੀਦੀ ਹੈ।
ਬਿਲਕੁਲ।
ਇਹ ਮੇਰੇ ਸੱਚੇ ਪਾਤਸ਼ਾਹ ਦੀ ਮਿਹਰ ਹੈ ਭਾਵੇਂ ਦੀ ਮੈਂ ਜਿੱਥੇ ਮਰਜ਼ੀ ਹੋਵਾਂ ਮੇਰਾ ਟੈਲੀਫੋਨ ਚੱਲਦਾ ਤੇ ਮੈਂ ਇਲਾਕੇ ਦੇ ਵਿੱਚ ਦੁੱਖ ਦੇ ਸੁੱਖ ਦੇ ਵਿੱਚ ਸਾਰੇ ਥਾਵਾਂ ਤੇ ਜਾਂਦਾ, ਮੈਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ।
ਮੈਨੂੰ ਪਤਾ ਮੇਰੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ ਔਰ ਜਿਨ੍ਹਾਂ ਲੋਕਾਂ ਦੀ ਦ- ਜਿੱਥੇ ਜ਼ਰੂਰਤ ਹੈ ਜਾਣ ਦੀ, ਉੱਥੇ ਸਾਰੇ ਥਾਵਾਂ ਤੇ ਜਾਈਦਾ ਔਰ ਦੁੱਖ ਸੁੱਖ 'ਚ ਸ਼ਾਮਲ ਹੋਈਦਾ।
ਹੂੰ ਬਿਲਕੁਲ। ਹੁਣ ਆਪਾਂ ਨੇ ਸਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੇ ਉਮੀਦਵਾਰ ਜੀਤ ਮਹਿੰਦਰ ਸਿੰਘ ਬਣੇ ਹੋਏ ਨੇ, ਤਾਂ ਕਹਿੰਦੇ ਕਾਫੀ ਵਧੀਆ ਰੌਂਤ ਬਣਾ ਗਏ ਲੰਬੀ ਦੇ ਵਿੱਚ। ਕਹਿੰਦੇ ਦੋ ਜਿਹੜੇ ਅਮ, ਵੱਡੇ ਗੜ ਮੰਨੇ ਜਾਂਦੇ ਸੀਗੇ, ਇੱਕ ਜ- ਅਬੁਲ ਖੁਰਾਣਾ ਗਰੁੱਪ ਹੈ ਜਾਂ ਫਿਰ ਬਾਦਲ ਗਰੁੱਪ ਮੰਨਿਆ ਜਾਂਦਾ ਹੈ। ਕਹਿੰਦੇ ਦੋਨਾਂ ਨੂੰ ਇੱਕ ਕਰਕੇ ਜੀਤ ਮਹਿੰਦਰ ਇਕੱਠਾ ਹੋ ਗਿਆ।
ਦੇਖੋ, ਗੱਲ ਇਹ ਹੈ ਵੀ ਸਾਡਾ ਪਹਿਲਾਂ ਹਮੇਸ਼ਾ ਹੀ ਸਾਡਾ ਜਿਹੜਾ ਸੀਗਾ, ਸਾਡਾ ਪਹਿਲਾਂ ਵੀ ਕੋਈ ਰੌਲਾ ਨਹੀਂ ਸੀਗਾ।
ਹੂੰ
ਜਿਹੜਿਆਂ ਦਾ ਰੌਲਾ ਸੀ, ਉਹ ਵਿੱਚੋਂ ਨਿਕਲ ਗਏ ਔਰ ਉਹ ਉਸ ਰੌਲੇ ਦਾ ਫਾਇਦਾ ਖੱਟ ਕੇ ਗਏ ਨੇ।
ਹੂੰ
ਠੀਕ ਹੈ, ਇਹ ਜਿਹੜਾ ਸਾਰਾ ਰੌਲਾ ਸੀਗਾ, ਇਹ ਜਿਹੜੇ ਵਿਚਾਲੇ ਬੰਦੇ ਸੀਗੇ ਤੇ ਉਹਨਾਂ ਨੇ ਆਪਦੀ ਰਾਜਨੀਤੀ ਕਰਨ ਵਾਸਤੇ ਦੋ ਸਾਫ਼ ਸੁਥਰੇ ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ, ਕਿਉਂਕਿ ਜੇ ਇਹ ਮਿਲੇ ਹੁੰਦੇ ਤਾਂ ਉਹਨਾਂ ਦੀ ਕਿਤੇ ਗੱਲ ਬਣਨੀ ਨਹੀਂ ਸੀ।
ਹੂੰ। ਹੂੰ
ਉਹਨਾਂ ਨੇ ਆਪਦੀ ਗੱਲ ਬਣਾਉਣ ਵਾਸਤੇ ਇਹ ਤਰੇੜ ਤੇ ਜਿਹੜਾ ਦ- ਵਿੱਥ ਰੱਖੀ, ਉਹ ਉਹਨਾਂ ਮਿਸਯੂਜ਼ ਕੀਤਾ ਉਹਨੂੰ ਔਰ ਭੰਡੀ ਪ੍ਰਚਾਰ ਕਰਕੇ ਕਿਸੇ ਦੇ ਖਿਲਾਫ, ਉਹਨਾਂ ਦੇ ਖਿਲਾਫ, ਸਾਡੇ ਖਿਲਾਫ, ਜਿਵੇਂ ਉਹਨਾਂ ਨੂੰ ਸੂਟ ਕਰਦਾ ਸੀ ਕਰਕੇ, ਔਰ ਅੱਜ ਉਹ ਐਮਐਲਏ ਵੀ ਬਣ ਗਏ ਤੇ ਮੰਤਰੀ ਵੀ ਬਣ ਗਏ ਤੇ ਉਹ ਤਾਂ ਸੁੱਖ ਭੋਗ ਰਹੇ ਨੇ।
ਹੂੰ
ਤੇ ਲੋਕਾਂ ਨੂੰ ਵੀ ਇਹ ਗੱਲ ਨੂੰ ਸਮਝਣਾ ਚਾਹੀਦਾ।
ਤਾਂ ਹੁਣ ਕੀ ਲੱਗਦਾ ਹੈ, ਅਬੁਲ ਖੁਰਾਣਾ ਗਰੁੱਪ ਜੀਤ ਮਹਿੰਦਰ ਦੇ ਨਾਲ ਹੈ?
ਅਬੁਲ ਖੁਰਾਣਾ ਗਰੁੱਪ ਕਾਂਗਰਸ ਦੇ ਹਰ ਕੈਂਡੀਡੇਟ ਨਾਲ ਹੈ ਜਿਹੜਾ ਪਾਰਟੀ ਦੀ ਟਿਕਟ ਲੈ ਕੇ ਆਊਗਾ।
ਹੂੰ
ਕਾਂਗਰਸ ਦੀ ਜੀਤ ਮਹਿੰਦਰ ਜੀ ਨੂੰ ਟਿਕਟ ਦਿੱਤੀ ਗਈ ਹੈ। ਜੀਤ ਮਹਿੰਦਰ ਜੀ ਨਿੱਜੀ ਤੌਰ ਤੇ ਵੀ ਮੇਰੇ ਨਾਲ ਅੱਛਾ ਉਹਨਾਂ ਦਾ ਪਿਆਰ ਸਤਿਕਾਰ ਹੈ, ਸਾਡੇ ਪੁਰਾਣੇ ਰਿਸ਼ਤੇ ਨਾਤੇ ਵੀ ਨੇ ਔਰ ਮੈਂ ਸਮਝਦਾ ਕਿ ਬਹੁਤ ਵਧੀਆ ਕੈਂਡੀਡੇਟ ਨੇ ਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਆਪਦਾ ਕਰ ਰਹੇ ਹਾਂ ਕੰਮ।
ਹੂੰ। ਕੀ ਲੱਗਦਾ ਲੰਬੀ ਦੀ ਸਥਿਤੀ ਜਿਹੜੀ ਅੱਗੇ ਨਾਲੋਂ ਹੈ, ਜਦੋਂ ਜੀਤ ਮਹਿੰਦਰ ਐਮਪੀ ਬਣ ਜਾਣਗੇ ਤਾਂ ਫਿਰ ਲੱਗਦਾ ਹੈ ਕੋਈ ਲੰਬੀ ਵਾਸਤੇ ਇੰਪਰੂਵਮੈਂਟ ਆਊਗੀ?
ਜਦੋਂ ਪੜ੍ਹੇ ਲਿਖੇ ਦੋ ਚਾਰ ਸਿਰ ਇਕੱਠੇ ਹੋ ਜਾਣ ਨਾ, ਤਾਂ ਕੋਈ ਨਾ ਕੋਈ ਵਿਉਂਤਬੰਦੀ ਚ ਤਾਕਤ ਹੁੰਦੀ ਕੀ ਹੈ?
ਹੂੰ। ਹੂੰ
ਤਾਕਤ, ਕਿਸੇ ਨੂੰ ਤਾਕਤ ਦਾ ਪਤਾ ਹੁੰਦਾ ਵੀ ਵਰਤਣੀ ਕਿਵੇਂ ਹੈ, ਕਿਸੇ ਨੂੰ ਤਜਰਬਾ ਹੁੰਦਾ ਵੀ ਕਿਵੇਂ ਕੰਮ ਕਰਾਉਣੇ ਨੇ, ਕਿਵੇਂ ਕਿਸ ਤਰੀਕੇ ਨਾਲ ਕਰਾਉਣੇ ਨੇ।
ਹੂੰ
ਸਾਨੂੰ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹੀ ਸਿੱਖਿਆ ਤੇ ਮਿਲਿਆ। ਅਸੀਂ ਮੈਨੂੰ ਡੇਢ ਮਹੀਨਾ ਮਿਲਿਆ ਸੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ, ਜਦੋਂ ਇਹ ਹਲਕਾ ਛੱਡ ਕੇ ਚਲੇ ਗਏ ਨੇ, ਕਾਂਗਰਸ ਪਾਰਟੀ ਛੱਡ ਕੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਚਲੇ ਗਏ ਨੇ। ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਤੀਹ ਕਿਲੋਮੀਟਰ ਸੜਕਾਂ ਹਲਕੇ ਲੰਬੇ ਹਲਕੇ ਨੂੰ ਲਿਆ ਕੇ ਦਿੱਤੀਆਂ ਸੀ। ਕਾਂਗਰਸ ਵਰਕਰਾਂ ਦੇ ਘਰਾਂ ਨੂੰ ਸੜਕਾਂ ਲਾਤੀਆਂ ਮੈਂ।
ਹੂੰ।
ਤੀਹ ਕਿਲੋਮੀਟਰ ਸੜਕਾਂ ਮੈਂ ਇੱਕ ਮਹੀਨੇ ਦੇ ਵਿੱਚ ਅਪਰੂਵ ਕਰਾ ਕੇ ਟੈਂਡਰ ਕਰਾਤੇ ਸੀ ਇਲੈਕਸ਼ਨ ਤੋਂ ਪਹਿਲਾਂ।
ਹੂੰ।
ਬਣੀਆਂ ਇਲੈਕਸ਼ਨ ਤੋਂ ਬਾਅਦ ਨੇ, ਤੁਸੀਂ ਜਾ ਕੇ ਕਿਤੇ ਵਿਉਂਤ ਕਰ ਲਿਓ, ਮੈਂ ਲਿਸਟ ਦੇ ਦੂੰਗਾ ਤੁਹਾਨੂੰ ਸਾਰੀਆਂ।
ਹੂੰ
ਸੋ ਕੰਮ ਕਰਨ ਦਾ ਤਜਰਬਾ ਹੋਣਾ ਚਾਹੀਦਾ। ਜੀਤ ਮਹਿੰਦਰ ਜੀ ਨੂੰ ਵੀ ਬੜਾ ਤਜਰਬਾ, ਉਹ ਚਾਰ ਵਾਰੀ ਐਮਐਲਏ ਰਹਿ ਚੁੱਕੇ ਨੇ।
ਹੂੰ।
ਸਾਨੂੰ ਵੀ ਤਜਰਬਾ ਹੈ। ਉਹ ਇੱਕ ਤੇ ਇੱਕ ਗਿਆਰਾਂ ਹੋ ਕੇ ਹਲਕੇ ਦੀ ਜਿਹੜੀ ਮੁਹਾਰ ਅਸੀਂ ਬਦਲਾਂਗੇ ਔਰ ਐਮਪੀ ਫੰਡ ਹੈ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇੱਥੇ ਲਿਆ ਕੇ ਜਿਹੜੇ ਲੋਕਾਂ ਦੇ ਛੋਟੇ ਛੋਟੇ ਕੰਮ ਨੇ, ਉਹਨਾਂ ਦਾ ਧਿਆਨ ਕਰ ਸਕੀਏ।
ਕਹਿੰਦੇ ਲੰਬੀ ਹਲਕਾ ਪੰਦਰਾਂ ਸਾਲ ਹੋ ਗਏ ਇੱਥੋਂ ਦੇ ਸਾਬਕਾ ਮੁੱਖ ਮੰਤਰੀ ਵੀ ਰਹੇ, ਉਸ ਤੋਂ ਬਾਅਦ ਹੁਣ ਦੋ ਢਾਈ ਸਾਲਾਂ ਤੋਂ ਮੰਤਰੀ ਇੱਥੋਂ ਦੇ ਖੁੱਡੀਆਂ ਤੋਂ ਵੀ ਹੈ। ਕੀ ਲੱਗਦਾ ਹੈ, ਇਸ ਤੋਂ ਬਾਅਦ ਜੇ ਕਾਂਗਰਸ ਸਰਕਾਰ ਬਣਦੀ ਹੈ ਤਾਂ ਜਗਪਾਲ ਸਿੰਘ ਅਬੁਲ ਖੁਰਾਣਾ ਦਾ ਵਿੱਚ ਹਿੱਸੇਦਾਰੀ ਹੋਊਗੀ?
ਹੂੰ। ਪਾਰਟੀ, ਕਾਂਗਰਸ ਪਾਰਟੀ ਦੇ ਵਿੱਚ ਸਾਡੀ ਜਿਹੜੀ ਹੋਂਦ ਹੈ, ਉਹ ਅੱਜ ਦੀ ਨਹੀਂ।
ਅਸੀਂ ਸ਼ੁਰੂ ਤੋਂ ਕਾਂਗਰਸ ਦੇ ਵਿੱਚ ਹੈ ਔਰ ਕਾਂਗਰਸ ਪਾਰਟੀ ਦੇ ਜਿਹੜੀ ਲੀਡਰਸ਼ਿਪ ਹੈ, ਉਹ ਇਸ ਚੀਜ਼ ਨੂੰ ਭਲੀ ਭਾਂਤੀ ਜਾਣਦੀ ਹੈ ਬਈ ਕਿਹਨੇ ਕਿੱਥੇ ਕੰਮ ਕਿੰਨਾ ਕੀਤਾ, ਕਿਸ ਟਾਈਮ ਕੀਤਾ, ਕੀ ਕੀਤਾ। ਤਾਂ ਮੈਂ ਸਮਝਦਾ ਵੀ ਜੋ ਬਣਦਾ ਹੱਕ ਹੈ ਸਾਨੂੰ ਮਿਲੂਗਾ, ਕੋਈ ਉਹਨੂੰ ਰੋਕ ਨਹੀਂ ਸਕਦਾ।
ਕਾਂਗਰਸ ਨੇ ਮੈਨੀਫੈਸਟੋ ਜਾਰੀ ਕੀਤਾ, ਉਹਦੇ ਵਿੱਚ ਕੀ ਕਾਂਗਰਸ ਮੈਨੀਫੈਸਟੋ ਤੇ ਪਾਰਟੀਆਂ ਅਹ, ਚੁਣਾਵ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀਆਂ, ਵਾਅਦੇ ਕਰਦੀਆਂ, ਪਰ ਉਸ ਤੋਂ ਬਾਅਦ ਜਿਵੇਂ ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਦੇਖ ਲਓ, ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਸੀ ਇਹਨਾਂ ਨੇ, ਬਟ ਕਿੱਥੇ ਹੈ ਹਜੇ ਤੱਕ?
ਅਸੀਂ ਜਿਹੜੀਆਂ ਗੱਲਾਂ ਕੀਤੀਆਂ ਨੇ, ਗਰੰਟੀਆਂ, ਜ਼ਮਾਨਾ ਬਦਲ ਚੁੱਕਿਆ ਹੈ। ਉਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕੇਜਰੀਵਾਲ ਸਾਹਿਬ ਦਾ ਇੱਕ ਹੀ ਨਿਸ਼ਾਨਾ ਸੀਗਾ ਵੀ ਉਹਨਾਂ ਨੂੰ ਤਾਂ ਸੀਗਾ ਪ੍ਰਧਾਨ ਮੰਤਰੀ ਬਣਨਾ ਤੇ ਕੋਈ ਨਾ ਕੋਈ ਖਜ਼ਾਨਾ ਚਾਹੀਦਾ ਤੇ ਖਜ਼ਾਨਾ, ਪੰਜਾਬ ਦਾ ਖਜ਼ਾਨਾ ਉਹਨਾਂ ਨੂੰ ਮਿਲ ਗਿਆ।
ਹੂੰ ਹੂੰ
ਔਰ ਪੰਜਾਬ ਦਾ ਖਜ਼ਾਨਾ ਹਾਸਲ ਕਰਨ ਵਾਸਤੇ ਜੇ ਕੋਈ ਇੱਥੇ ਇਹ ਵੀ ਕਹਿ ਦਿੰਦਾ ਨਾ ਵੀ ਸਾਨੂੰ ਚੰਦ ਤੇ ਕੋਈ ਘਰ ਪਾ ਦਿਓ, ਤਾਂ ਉਹਨਾਂ ਨੇ ਕਹਿਣਾ ਸੀ ਉਹ ਵੀ ਪਾ ਦਿਆਂਗੇ, ਫਿਕਰ ਨਾ ਕਰੋ ਤੁਸੀਂ।
ਹੂੰ
ਕਿਉਂਕਿ ਉਹਨਾਂ ਦਾ ਮਤਲਬ ਇਹ ਸੀਗਾ ਵੀ ਹਾਂ ਕਰਕੇ ਆਪਾਂ ਕਿਹੜਾ ਸਰਕਾਰ ਬਣਾਓ ਤੇ ਪੈਸਾ ਚਾਹੀਦਾ ਆਪਾਂ ਨੂੰ, ਤੇ ਜੇ ਆਪਾਂ ਨੂੰ ਪੈਸਾ ਮਿਲ ਜੂਗਾ ਤਾਂ ਆਪਾਂ ਉਹਨਾਂ ਨੇ ਉਸ ਪੈਸੇ ਨਾਲ ਸਾਰੇ ਦੇਸ਼ ਦੇ ਵਿੱਚ ਪ੍ਰਚਾਰ ਕੀਤਾ ਆਪਦਾ, ਇਸ਼ਤਿਹਾਰਬਾਜ਼ੀ ਕੀਤੀ।
ਹੂੰ। ਹੂੰ
ਪਿੰਡਾਂ 'ਚ ਪੈਸਾ ਨਹੀਂ ਲੱਗਿਆ, ਨੌਕਰੀਆਂ ਦੇ ਪੈਸੇ ਹੈ ਨਹੀਂ, ਨੌਕਰੀਆਂ ਵਾਸਤੇ ਡੇਢ ਲੱਖ ਕਰੋੜ ਦਾ ਕਰਜ਼ਾ ਚੜਾਤਾ।
ਹੂੰ।
ਹੁਣ ਪਿਛਲੇ ਮਹੀਨੇ ਛੇ ਹਜ਼ਾਰ ਕਰੋੜ ਰੁਪਇਆ ਫਿਰ ਇਹਨਾਂ ਨੇ ਚੱਕਿਆ ਹੈ। ਫਿਰ ਇਹਨਾਂ ਵਾਸਤੇ ਤਾਂ ਖਜ਼ਾਨਾ ਭਰਿਆ ਹੋਇਆ ਹੈ।
ਹੂੰ
ਇਹਦੇ ਜਿਹੜੇ ਲੋਕਾਂ ਦੇ ਆਮ ਮੰਡੀ ਬੋਰਡ ਦੇ ਪੈਸੇ ਸੜਕਾਂ ਤੇ ਲੱਗਦੇ ਆ, ਉਹ ਵੀ ਨਹੀਂ ਲਾਏ। ਸਾਰਾ ਪੈਸਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਚੜਾਤਾ, ਇਲੈਕਟ੍ਰੋਨਿਕ ਮੀਡੀਆ ਤੇ ਚੜਾਤਾ। ਉਹਨਾਂ ਦਾ ਸੁਪਨਾ ਸੀ, ਉਹਨਾਂ ਦੀ ਸੋਚ ਸੀ ਕਿ ਮੈਂ ਦੋ ਹਜ਼ਾਰ ਜਿਹੜਾ ਚੌਵੀ ਦਾ ਇਲੈਕਸ਼ਨ ਹੈ, ਉਹਦੇ ਵਿੱਚ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣ ਕੇ ਆਪਦੀ ਕਿਸਮਤ ਦੀ ਕਿ ਉਹਨਾਂ ਨੂੰ ਇਹ ਜਿਹੜਾ ਵੀ ਸਟੇਟਾਂ 'ਚ ਇਲੈਕਸ਼ਨ ਹੋਏ ਜਾਂ ਕੁਝ ਹੋਇਆ, ਉਹ ਸਾਰੀ ਜਿਹੜੀ ਇਹਨਾਂ ਦੀ ਗੇਮ ਹੈ ਤੇ ਇਸ਼ਤਿਹਾਰਬਾਜ਼ੀ ਹੈ। ਨੁਕਸਾਨ ਕਿਹਦਾ ਹੋਇਆ?
ਹੂੰ
ਨੁਕਸਾਨ ਕਿਹਦਾ ਹੋਇਆ? ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ, ਪੰਜਾਬ ਦੇ ਪੈਸੇ ਦਾ ਹੋਇਆ, ਪੰਜਾਬ ਦੀ ਬਰਬਾਦੀ।
ਹੂੰ
ਲੱਗ ਗਿਆ ਦਾਦਾ ਠੀਕ ਹੈ, ਨਹੀਂ ਤਾਂ ਗਿਆ।
ਤਾਂ ਉਹ ਭਗਵੰਤ ਮਾਨ ਪੰ- ਤਾਂ ਕਦੇ ਤਾਂ ਤੀਰ ਮਾਰਦੇ ਨਜ਼ਰ ਆਏ, ਕਦੇ ਮੂੰਹ ਧੋਂਦੇ ਨਜ਼ਰ ਆਏ, ਕਦੇ ਹੂਟਿੰਗ ਕਰਾਉਂਦੇ ਨਜ਼ਰ ਆਏ।
ਸਾਹਿਬਾਨਾਂ ਕੋਲੇ ਕੁਝ ਕਹਿਣ ਨੂੰ ਨਹੀਂ ਹੁੰਦਾ।
ਹੂੰ
ਉਹ ਫਿਰ ਲੋਕਾਂ ਦੀ ਜਿਹੜੀ ਸ- ਅ- ਠੀਕ ਹੈ, ਉਹਨੂੰ ਹਟਾਉਣਾ ਚਾਹੁੰਦੇ ਕਿ ਲੋਕਾਂ ਨੂੰ ਉਹ ਚੀਜ਼ ਨਾ ਦੱਸੇ ਜੋ ਅਸਲੀਅਤ ਹੈ ਤੇ ਲੋਕ ਹੋਰ ਗੱਲਾਂ ਕਰਨ। ਅੱਜ ਤੁਸੀਂ ਮੈਨੂੰ ਇਹ ਸਵਾਲ ਕਿਉਂ ਪੁੱਛਿਆ?
ਹੂੰ
ਤੁਸੀਂ ਉਹਨਾਂ ਦੇ ਤਿੰਨ ਚਾਰ ਚੀਜ਼ਾਂ ਦੇ ਉੱਤੇ ਸਵਾਲ ਪੁੱਛਿਆ ਕਰਾਈ ਹੈ।
ਹੂੰ।
ਬਠਿੰਡੇ ਵਾਸਤੇ ਉਹਨਾਂ ਨੇ ਕੀ ਕੀਤਾ ਹੈ?
ਹੂੰ
ਬਠਿੰਡੇ ਵਾਸਤੇ, ਬਠਿੰਡੇ ਨੂੰ ਕੀ ਦੇ ਗਏ ਨੇ ਉਹ? ਬਠਿੰਡੇ ਵਾਸਤੇ ਜਾਂ ਪੰਜਾਬ ਦੇ ਲੋਕਾਂ ਵਾਸਤੇ ਕੀ ਕੀਤਾ ਹੈ? ਤੁਹਾਡਾ ਸਵਾਲ ਮੈਨੂੰ ਇਹ ਹੈ ਬਾਈ ਜੀ, ਉਹ ਹੂਟਿੰਗ।
ਹਾਂ।
ਉਹਨਾਂ ਨੇ ਜੀ ਪਾਣੀ ਪਾਇਆ ਆਪਦੇ ਉੱਤੇ।
ਹਾਂ।
ਜਿਹੜੇ ਮੁੱਦੇ ਆ, ਉਹਨਾਂ ਦੇ ਉੱਤੇ ਉਹਨਾਂ ਨੇ ਗੱਲ ਹੀ ਨਹੀਂ ਕੀਤੀ।
ਗੱਲ ਹੀ ਨਹੀਂ ਕੀਤੀ।
ਸਮਝ ਗਏ?
ਬਿਲਕੁਲ।
ਹਾਂ, ਇਸ ਕਰਕੇ ਨੂੰ ਇਹ ਸਵਾਲ ਕੀਤੇ ਨੇ, ਮੈਂ ਇਹਨਾਂ ਦੇ ਜਵਾਬ ਦਿੱਤੇ ਨੇ। ਤੁਹਾਡੇ ਹਜ਼ਾਰਾਂ ਵਿਊਅਰ ਇਹ ਚੀਜ਼ ਨੂੰ ਦੇਖਣਗੇ।
ਬਿਲਕੁਲ।
ਠੀਕ ਹੈ, ਗੱਲ ਕਿੱਥੇ ਰਹਿ ਗਈ? ਗੱਲ ਪਾਣੀ ਸਿਰ 'ਚ ਪਾਉਣ ਦੀ ਰਹਿ
ਇੱਕ ਚੀਜ਼ ਹੋਰ ਵੀ ਹੋਈ ਹੈ ਕਿ ਲੋਕ ਜਿਹੜੇ ਸਮਰਥਕ ਸੀਗੇ, ਉਹਨਾਂ ਨੇ ਤਾਂ ਵਿੱਚ ਜਦੋਂ ਸੀਐਮ ਸਾਹਿਬ ਆਉਣ
ਇਹ ਇਹ ਮੈਨੂੰ ਮੈਂ ਤਾਂ ਸਮਝਦਾ ਕੋਈ ਵੀ ਹੈਗਾ, ਇਹ
ਹੂੰ।
ਇਹ ਲੋਕਾਂ ਨਾਲ ਹਮਦਰਦੀ ਹੁੰਦੀ। ਤਾਂ ਮੈਂ ਸੋਚਦਾ ਵੀ ਜਿਹੜੇ ਪੰਜ ਦਸ ਲੱਖ ਦੇ ਯਾਰ ਫੁੱਲ ਸੱਟ ਚਾਰ ਮਰੀਜ਼ਾਂ ਨੂੰ ਹੀ ਦੇ ਦਈਏ।
ਹੂੰ ਕਿਸੇ
ਜਾਂ ਸਵਾਰੀ ਜਾਈਏ ਇੱਥੇ, ਜੇ ਇਹਨਾਂ ਦਾ ਪਾਣੀ ਪੀਣ ਨੂੰ ਹੈ ਨਹੀਂ ਇਸ ਗਲੀ ਦੇ ਵਿੱਚ ਤਾਂ ਉੱਥੇ ਦੇ ਦਈਏ।
ਜੀ।
ਜੇ ਇਹਨਾਂ ਦੀ ਕੋਈ ਗਲੀ ਟੁੱਟੀ ਹੈ, ਨਾਲੀਆਂ ਟੁੱਟੀਆਂ, ਚੱਲ ਦੋ ਲੱਖ ਰੁਪਏ ਦੇ ਆਪਾਂ ਇੱਥੇ ਸੋਚ ਲਓ ਬਈ ਇੱਥੇ ਦੇ ਦਈਏ, ਇਹਨਾਂ ਤੋਂ ਲਿਖਾ ਲਓ, ਕੱਲ ਨੂੰ ਦੇ ਦਿਆਂਗੇ।
ਜੀ।
ਅੱਜ ਇਲੈਕਸ਼ਨ ਹੈ, ਨਹੀਂ ਦੇ ਸਕਦੇ, ਪਰ ਕਿਸੇ ਸਟੇਜ ਤੇ ਦੇ ਸਕਦੇ ਹਾਂ।
ਜੀ।
ਪਰ ਅੱਜ ਹੋੜ ਕੀ ਹੋ ਗਈ ਹੈ ਸਾਰਿਆਂ ਦੀ ਕਿ ਡਰਾਮੇ 'ਚ ਚੱਲ ਪਿਆ ਕੰਮ। ਕੋਈ ਵੀ ਪਾਰਟੀ ਹੈ, ਕਿਤੇ ਵੀ ਗੱਲ ਹੈ, ਮੈਂ ਬੜੀ ਖੁੱਲ੍ਹ ਕੇ ਗੱਲ ਕਰਦਾ ਕਿ ਅੱਜ ਕੱਲ ਹਰ ਨੇਤਾ ਦੀ ਮਜਬੂਰੀ ਹੋ ਗਈ ਹੈ ਚੈਨਲ ਤੇ ਆਉਣ ਦੀ।
ਬਿਲਕੁਲ। ਬਿਲਕੁਲ।
ਹੁਣ ਮੈਂ ਬਹੁਤ ਘੱਟ ਆਉਣਾ ਹੈ, ਮੈਂ ਸਪੋਕਸਪਰਸਨ ਹਾਂ ਪਾਰਟੀ ਦਾ, ਮੈਂ ਉਦੋਂ ਗੱਲ ਕਰਦਾ, ਪਰ ਮੈਂ ਸੋਸ਼ਲ ਮੀਡੀਆ ਤੇ ਬਹੁਤ ਘੱਟ ਜ਼ਿਆਦਾ ਚੱਲਦਾ ਨਹੀਂ।
ਹਾਂ।
ਪਰ ਲੋਕ ਕਹਿੰਦੇ ਬਾਈ ਜੀ ਸੋਸ਼ਲ ਮੀਡੀਆ ਤੇ ਚੱਲੋ, ਰੀਲ ਚਲਾਓ, ਫੇਰ ਗੱਲ ਬਣੂਗੀ।
ਬਿਲਕੁਲ।
ਕਿਉਂਕਿ ਤੁਸੀਂ ਝੂਠਾਂ ਦੇ ਪਲੰਦੇ 'ਚ ਉਸ ਪਾਸੇ ਨੂੰ ਤੁਰੇ ਜਾ ਰਹੇ ਹੋ। ਸਾਡਾ ਜਿਹੜੇ ਅਸਲੀ ਮੁੱਦੇ ਨੇ, ਜਿਹੜੀ ਸਾਡੀ ਗੱਲ ਹੈ, ਉਹ ਅਸੀਂ ਨਹੀਂ ਕਰ ਪਾ ਰਹੇ।
ਹੂੰ।
ਸਮਝ ਰਹੇ ਹੋ? ਗੱਲ ਹੋਣੀ ਇਹ ਚਾਹੀਦੀ ਹੈ ਬਈ ਲੋਕਾਂ ਦਾ ਕੀ ਕਰ ਰਹੇ, ਪਿੰਡਾਂ 'ਚ ਕੀ ਮੁਸ਼ਕਲਾਂ ਨੇ, ਠੀਕ ਹੈ, ਸਵਾਰ ਕੀ ਹੈ, ਤੁਸੀਂ ਆਉਣ ਵਾਲੀ ਪੀੜ੍ਹੀ ਦੀ ਪੜ੍ਹਾਈ ਵਾਸਤੇ ਕੀ ਕਰ ਰਹੇ ਹੋ।
ਹੂੰ ਪਰ ਉਹ ਤਾਂ ਇਹ ਗੱਲ ਵੀ ਕਹਿੰਦੇ ਆ ਨਾ ਵੀ ਅਸੀਂ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਦਿੱਤਾ ਬਿਨਾਂ ਰਿਸ਼ਵਤ, ਦੂਜੀਆਂ ਪੁਰਾਣੀਆਂ ਸਰਕਾਰਾਂ ਨੇ ਪੈਸੇ
ਬਹੁਤ ਸੋਹਣਾ, ਬਹੁਤ ਸੋਹਣਾ ਸਵਾਲ ਪੁੱਛਿਆ ਤੁਸੀਂ ਇਹ।
ਹਾਂ।
ਮੈਂ ਸਮਝਦਾ ਵੀ ਮੈਂ ਹੁਣ ਇਹਦੀ ਗੱਲ ਕਲੀਅਰ ਕਰਨਾ ਚਾਹੁੰਦਾ।
ਜੀ।
ਮੈਂ ਫੈਕਟਸ ਤੇ ਗੱਲ ਕਰੂੰਗਾ, ਮੈਂ ਕਿਸੇ ਨਾਲ ਬੈਠ ਕੇ ਡਿਬੇਟ ਕਰ ਸਕਦਾ ਇਸ ਗੱਲ ਤੇ।
ਜੀ।
ਦੋ ਹਜ਼ਾਰ ਦੋ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੀ।
ਜੀ।
ਉਸ ਤੋਂ ਪਹਿਲਾਂ ਕੀ ਹੁੰਦਾ, ਮੁੰਡਾ ਇਹਨੂੰ ਲਾ ਦਿਓ ਅਕਾਲੀ ਦਲ। ਦੋ ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ, ਉਹਨਾਂ ਨੇ ਇੱਕ ਪਾਲਿਸੀ ਲੈ ਕੇ ਆਂਦੀ ਕਰਨਾ ਵੀ ਜਿਹੜੀ ਟਰਾਂਸਪੇਰੈਂਸੀ ਹੈਗਾ, ਮੈਰਿਟ ਤੇ ਹੋਣਾ ਚਾਹੀਦਾ ਕੰਮ, ਕੰਪਿਊਟਰ ਜਨਰੇਟਡ ਸਿਸਟਮ ਕੇ ਨਾਲ ਰੱਖਿਆ ਗਿਆ ਵੀ ਕਿਸੇ ਚੀਜ਼ 'ਚ ਓਹਲਾ ਨਹੀਂ ਰਿਹਾ।
ਹੂੰ।
ਤੁਹਾਡੀ ਕੁਆਲੀਫਿਕੇਸ਼ਨ ਜੇ ਬੀਏ ਹੈ ਤਾਂ ਤੁਹਾਨੂੰ ਦਸ ਨੰਬਰ ਹੈ, ਜੇ ਤੁਹਾਡੀ ਮ- ਮਿਸਾਲਨ ਤੌਰ ਤੇ ਜੇ ਤੁਸੀਂ ਐਮਏ ਕੀਤੀ ਹੈ ਤੁਹਾਡੇ ਬਾਰਾਂ ਨੰਬਰ ਹੈ, ਜੇ ਤੁਸੀਂ ਐਮਫਿਲ ਕੀਤੀ ਹੈ ਤੁਹਾਡੇ ਚੌਦਾਂ ਨੰਬਰ ਹੈ ਮੈਰਿਟ 'ਚ, ਠੀਕ ਹੈ।
ਬਿਲਕੁਲ।
ਉਹਨਾਂ ਨੇ ਸਾਰੀ ਚੀਜ਼, ਜੇ ਤੁਹਾਡਾ ਕੱਦ ਪੁਲਿਸ ਚ ਇੰਨਾ ਹੈ, ਤੁਹਾਡੀ ਹਾਈਟ ਇੰਨੀ ਹੈ, ਤੁਹਾਨੂੰ ਇੰਨੇ ਨੰਬਰ ਹੈ, ਤੁਹਾਡੀ ਕੁਆਲੀਫਿਕੇਸ਼ਨ ਉਹਦੇ ਇੰਨੇ ਨੰਬਰ ਹੈ, ਸਾਰਾ ਐ ਨਿਚੋੜ ਕੇ ਸਾਹਮਣੇ ਰੱਖਤਾ ਲੋਕਾਂ ਦੇ।
ਹੂੰ।
ਤੇ ਜਦੋਂ ਲੋਕਾਂ ਨੇ ਉਦੋਂ ਇਮਤਿਹਾਨ ਦਿੱਤੇ ਤੇ ਟੈਸਟ ਆਪਦੇ ਦਿੱਤੇ ਤੇ ਘਰਾਂ 'ਚ ਚਿੱਠੀਆਂ ਆਈਆਂ ਲੋਕਾਂ ਦੇ, ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਮੰਨਦੇ।
ਠੀਕ ਹੈ। ਉਹ ਸ਼ੁਰੂ ਜਦੋਂ ਇੱਕ ਪ੍ਰਕਿਰਿਆ ਸ਼ੁਰੂ ਹੋ ਜੇ, ਜਿਹੜੀ ਸਾਫ਼ ਸੁਥਰੀ ਪ੍ਰਕਿਰਿਆ ਸ਼ੁਰੂ ਹੋ ਗਈ, ਉਹਨੂੰ ਕੋਈ ਫਿਰ ਰੋਕ ਨਹੀਂ ਸਕਦਾ। ਕੋਈ ਵੀ ਆ ਜਾਏ, ਕੋਈ ਉਹਦੇ ਤੇ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ। ਉਸ ਤੋਂ ਬਾਅਦ ਕਾਂਗਰਸ ਦਾ ਰਾਜ ਰਿਹਾ। ਉਹ ਕਾਂਗਰਸ ਦੇ ਰਾਜ ਤੋਂ ਬਾਅਦ ਅਕਾਲੀ ਦਲ ਦਾ ਰਾਜ ਆਇਆ। ਅਕਾਲੀ ਦਲ ਵੀ ਉਸ ਜਿਹੜੀ ਪ੍ਰਕਿਰਿਆ ਚਲ- ਚਾਲੂ ਕੀਤੀ ਸੀ ਕਾਂਗਰਸ ਪਾਰਟੀ ਨੇ, ਉਹਨੂੰ ਗਾਂਹ ਨਹੀਂ ਕਰ ਸਕੀ, ਕਿਉਂਕਿ ਉਹ ਇੰਨਾ ਸਾਫ਼ ਸੁਥਰਾ ਕੰਮ ਸੀਗਾ। ਜੇ ਕੋਈ ਉਹਨੂੰ ਹਿਲਾ ਕੇ ਕੋਈ ਕਰਦਾ ਸੀਗਾ ਤਾਂ ਕੱਲ ਨੂੰ ਕੋਰਟਾਂ ਨੇ ਕਹਿਣਾ ਸੀ ਵੀ ਜਦੋਂ ਪਹਿਲਾਂ ਉਹ ਸਿਸਟਮ ਚੱਲ ਰਿਹਾ ਸੀ, ਤੁਸੀਂ ਉਹਨੂੰ ਕਿਉਂ ਟਵੀਕ ਕੀਤਾ, ਉਹਨੂੰ ਕਿਉਂ ਖਰਾਬ ਕੀਤਾ ਤੁਸੀਂ? ਇਹਦੇ ਮਤਲਬ ਤੁਹਾਡੀ ਇੰਟੈਂਸ਼ਨ ਮਾੜੀ ਸੀ।
ਹੂੰ
ਠੀਕ ਹੈ। ਔਰ ਜਿਹੜੀਆਂ ਨੌਕਰੀਆਂ ਦੀ ਅੱਜ ਕੱਲ ਇਹ ਕਰ ਰਹੇ ਨੇ, ਇਹ ਚੰਨੀ ਸਾਹਿਬ ਨੇ ਜਦੋਂ ਮੁੱਖ ਮੰਤਰੀ ਬਣੇ ਨੇ, ਪਿਛਲੇ ਛੇ ਮਹੀਨਿਆਂ ਦੇ ਵਿੱਚ ਇਹ ਸਾਰੀਆਂ ਨੌਕਰੀਆਂ ਉਹਨਾਂ ਨੇ ਕੱਢੀਆਂ ਸੀਗੀਆਂ ਬਈ ਨੌਕਰੀਆਂ ਅਸੀਂ ਭਰਨੀਆਂ ਨੇ।
ਹੂੰ
ਟਾਈਮ ਥੋੜਾ ਸੀਗਾ, ਪ੍ਰੋਸੈਸ ਹੁੰਦਾ ਸਾਰੀ ਚੀਜ਼ ਦਾ, ਇੱਕੇ ਦਿਨ ਚ ਇੰਨੀ ਨੌਕਰੀ ਨਹੀਂ ਭਰੀ ਜਾ ਸਕਦੀ।
ਹੂੰ।
ਜਿਹੜੀ ਪਾਲਿਸੀ ਬਣਾਈ, ਜਿਹੜਾ ਸਿਸਟਮ ਬਣਾਇਆ, ਉਹ ਵੀ ਕਾਂਗਰਸ ਪਾਰਟੀ ਨੇ ਬਣਾਇਆ।
ਹੂੰ
ਨੌਕਰੀਆਂ ਦੀ ਜੇ ਕੱਢੀਆਂ ਤਾਂ ਉਹ ਵੀ ਕਾਂਗਰਸ ਪਾਰਟੀ ਨੇ ਕੱਢੀਆਂ, ਚੰਨੀ ਸਾਹਿਬ ਦੇ ਟਾਈਮ 'ਚ ਕੱਢੀਆਂ ਗਈਆਂ, ਤੇ ਉਸ ਤੋਂ ਬਾਅਦ ਇਹ ਲਾਗੂ ਕਰ ਰਹੇ ਨੇ ਉਹਨੂੰ।
ਹੂੰ
ਇਹ ਹੁਣ ਉਸ ਚੀਜ਼ ਦਾ ਕ੍ਰੈਡਿਟ ਲੈ ਰਹੇ ਨੇ। ਉਹ ਤਾਂ ਇਹ ਆ ਵੀ ਜਿਹੜੀ ਨਹਿਰ ਵੀ ਕਿਸੇ ਨੇ ਬਣਾਈ, ਪਾਣੀ ਵੀ ਕਿਸੇ ਨੇ ਛੱਡਿਆ। ਅੱਜ ਪਾਣੀ ਤੁਹਾਡੇ ਖੇਤ ਤੱਕ ਪਹੁੰਚਿਆ, ਅਗਲਾ ਕਹਿੰਦਾ ਮੈਂ ਹੀ ਛੱਡਿਆ ਜੀ, ਮੇਰਾ ਹੀ ਆ ਪਾਣੀ।
ਪਰ ਇੱਕ ਗੱਲ ਹਾਸੀ ਦੀ ਵੀ ਆਉਂਦੀ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਸਟੇਜ ਤੇ ਹੁੰਦੇ ਆ, ਉਹਨਾਂ ਨੂੰ ਕੱਲਾ ਬਾਦਲਾਂ ਦਾ ਪਰਿਵਾਰ ਕਿਉਂ ਦਿਖਦਾ, ਦੂਜੀ ਜਨਤਾ ਨਹੀਂ ਦਿੰਦੀ?
ਹਾਂ। ਜਿਸ ਚੀਜ਼ ਤੋਂ ਕਦੇ ਮੈਂ ਸਮਝਦਾ ਹਾਂ, ਇਹ ਇੱਕ ਇਨਸਾਨੀਅਤ ਦਾ ਇਹ ਹੁੰਦਾ ਹੈ ਕਿ ਜਿਸ ਚੀਜ਼ ਤੋਂ ਭੈ ਹੋਵੇ ਨਾ, ਉਹ ਬੰਦਾ ਉਹਨੂੰ ਵਾਰ-ਵਾਰ ਅਟੈਕ ਕਰਦਾ ਹੈ।
ਹਾਂ
ਔਰ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਗਲਤੀਆਂ ਨੇ, ਉਹਨਾਂ ਨੂੰ ਉਜਾਗਰ ਕਰਕੇ ਉਹਨਾਂ ਨੂੰ ਵੋਟਾਂ ਮਿਲ ਸਕਦੀਆਂ ਨੇ। ਇਸ ਕਰਕੇ ਮੇਰੇ ਹਿਸਾਬ ਤੋਂ ਨਾ ਉਹਨਾਂ ਦਾ ਜ਼ਿਆਦਾ ਲੈਂਦੇ ਨੇ।
ਤਾਂ ਸਾਡੇ ਨਾਲ ਜਗਪਾਲ ਸਿੰਘ ਅਬੁਲਖੁਰਾਣਾ ਸਾਹਿਬ ਸੀਗੇ, ਜਿਨ੍ਹਾਂ ਨਾਲ ਵਿਸਤਾਰ ਰੂਪ ਤੇ ਚਰਚਾ ਹੋਈ। ਅੱਜ ਦੇ ਜੋ ਤਮਾਮ ਵਿਸ਼ਾ ਸੀ, ਸਾਨੂੰ ਲੋਕ ਸਵਾਲ ਭੇਜਦੇ ਆ ਵੀ ਆਹ ਗੱਲਾਂ ਤੇ ਚਰਚਾ ਹੋਣੀ ਚਾਹੀਦੀ ਹੈ, ਤੇ ਅਸੀਂ ਉਹੀ ਗੱਲਾਂ ਤੇ ਚਰਚਾ ਕਰਦੇ ਹਾਂ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।